ਚੱਲ ਸਾਗ ਤੇ ਗਿਆ ਕੁਤਰਿਆ। ਚੱਲ ਭੂਆ ਜੀ ਆਏ ਸੀ, ਮੇਰਾ ਇਰਾਦਾ ਸੀ ਚੱਲ ਭੂਆ ਜੀ ਨੂੰ ਸਾਗ ਬਣਾ ਕੇ ਖਵਾ ਦਿੰਨੀ ਆ, ਵਿਚਾਰਿਆਂ ਕੋਲ ਇਕੱਲੇ ਕਿਹੜਾ ਬਣਦਾ ਹੋਣਾ ਉੱਥੇ।
ਦਲਜੀਤ।
ਹਾਂਜੀ ਭੂਆ ਜੀ।
ਪੁੱਤ ਕੀ ਕਰਨ ਡਈ ਆ?
ਕੁਛ ਨੀ ਭੂਆ ਜੀ, ਮੇਰਾ ਇਰਾਦਾ ਸੀ ਵੀ ਚੱਲ ਤੁਸੀਂ ਆਏ ਤੇ ਤੁਹਾਨੂੰ ਸਾਗ ਬਣਾ ਕੇ ਖਵਾ ਦਿੰਨੀ ਆ।
ਲੈ ਦੱਸ, ਤੇ ਤੂੰ ਮੈਨੂੰ ਆਵਾਜ਼ ਮਾਰਦੀ ਤੇ ਮੈਂ ਪੁੱਤ ਤੇਰੇ ਨਾਲ ਕੋਈ ਕੰਮ ਹੀ ਕਰਾ ਦਿੰਦੀ।
ਚੱਲ ਫਿਰ ਕੀ ਆ, ਤੁਸੀਂ ਸੁੱਤੇ ਸੀ ਤੇ ਮੈਂ ਕਿਹਾ ਚੱਲ ਭੂਆ ਜੀ ਆਰਾਮ ਕਰਨ ਡੇ, ਕੋਈ ਗੱਲ ਨੀ, ਫਿਰ ਕੀ ਆ, ਘਰੇ ਤਾਂ ਕੰਮ ਕਰਦੇ ਹੀ ਆਏ ਤੁਸੀਂ।
ਹਾਏ ਹਾਏ, ਤੇ ਤੂੰ ਕੱਲੀ ਲੱਗੀ ਰਹੀ ਸਾਗ ਨੂੰ।
ਬਸ ਭੂਆ ਜੀ ਝੱਟ ਹੋ ਗਿਆ, ਹੋਰ ਕੀ ਕਰਨਾ ਹੁਣ।
ਲੈ ਦੱਸ, ਮੈਂ ਤਾਂ ਸੋਚਣ ਡਈ ਸੀ, ਮੈਂ ਵੇਖਾਂ ਜਾ ਕੇ ਵੀ ਦਲਜੀਤ ਕਿੱਥੇ ਚਲ ਗਈ ਆ, ਕਿਤੇ ਲੱਭੀ ਨੀ ਗਈ ਮੈਨੂੰ ਕਿੰਨੇ ਚਿਰ ਦੀ।
ਮੈਂ ਕਿਹਾ ਵੀ ਚੱਲ ਤੁਹਾਡੇ ਕੋਲ ਕਿਹੜਾ ਇਕੱਲੇ ਬਣਦਾ ਹੋਣਾ ਵਾ, ਚੱਲ ਹੁਣ ਤੁਹਾਨੂੰ ਬਣਾ ਕੇ ਖਵਾਲ ਦਿੰਨੇ ਆ।
ਹਾਂ, ਚੱਲ ਆਹ ਤੇ ਵਧੀਆ ਕੀਤਾ ਪੁੱਤ, ਬੜਾ ਚਿਰ ਹੋ ਗਿਆ ਸੀ ਸਾਗ ਖਾਦੇ ਨੂੰ। ਹੁਣ ਹਿੰਮਤ ਨਹੀਂ ਹੁੰਦੀ ਸਾਗ ਧਰਨ ਦੀ, ਤੇ ਕਰਨਾ ਕੀ ਹੈ ਬੰਦੇ ਨੇ।
ਹਾਂਜੀ ਹਾਂਜੀ, ਤਾਂ ਹੀ ਤੇ ਮੈਂ ਸੋਚਿਆ ਵੀ ਤੁਹਾਨੂੰ ਬਣਾ ਕੇ ਖਵਾਉਂਦੇ ਆ।
ਆ ਜਦੋਂ ਦੇ ਅੰਤਰੇ ਮੇਰੇ ਗੋਡੇ ਰਹਿ ਗਏ ਆ ਨਾ, ਉਦੋਂ ਦਾ ਤੇ ਕੋਈ ਕੰਮ ਹੀ ਨਹੀਂ ਹੁੰਦਾ, ਬਸ ਏਦਾਂ ਹੀ ਆ, ਮਾੜੀ ਮਾਟੀ ਰੋਟੀ ਮਾੜੀ ਮੋਟੀ ਬਣਾ ਲੈਂਦੀ ਆ ਬਸ।
ਚੱਲ ਥੋੜਾ ਬਹੁਤਾ ਘੁੰਮਿਆ ਕਰੋ, ਆਪੇ ਗੋਡੇ ਫਿਰ ਠੀਕ ਰਹਿਣਗੇ, ਔਰ ਨਹੀਂ ਤੇ ਬਹੁਤੇ ਬਹਿ ਜਾਣੇ ਭਾਜੀ।
ਆਹੋ, ਤੇ ਹੁਣ ਹੋ ਗਿਆ ਸਾਰਾ ਕੰਮ?
ਹਾਂਜੀ ਹਾਂਜੀ।
ਮੈਂ ਤੇ ਕਹਿ ਲਿਆ ਕਰਾਉਣੀ ਮੈਂ ਜੇ ਕੋਈ ਕਰਨ ਵਾਲਾ ਤੇ।
ਨਹੀਂ ਨਹੀਂ, ਹੋ ਗਿਆ ਬਸ।
ਚੱਲ ਠੀਕ ਆ, ਕਰ ਲਾ ਫਿਰ ਤੂੰ। ਹੈਂ,
ਹਾਂਜੀ ਹਾਂਜੀ।
ਨਹੁੰ ਵੀ ਮੇਰੇ ਵੀਰ ਨੂੰ ਵਾਹਵਾ ਚੰਗੀ ਮਿਲ ਗਈ ਆ। ਹੈਂ, ਵੇਖਿਆ ਕਿੱਡੀ ਚੰਗੀ ਆ ਵਿਚਾਰੀ। ਚੱਲ ਮੇਰੇ ਵੀਰ ਦੀ ਨੀਤ ਵੀ ਬੜੀ ਚੰਗੀ ਆ, ਪਰ ਪ੍ਰਭ ਨੂੰ ਨਾ ਕੋਈ ਤੇਜ਼ ਨਹੁੰ ਚਾਹੀਦੀ ਸੀ, ਜਿਹੜੀ ਇੱਕ ਵਾਰੀ ਨੂੰ ਪਤਾ ਲੱਗਦਾ ਵੀ ਕਿੱਦਾਂ ਕਿਸੇ ਨਾਲ ਮਾੜਾ ਕਰੀਦਾ ਵਾ। ਹੁਣ ਇਹਦੇ ਨਾਲ ਚੰਗੀ ਰਵੇ ਤਾਂ ਵੀ ਆ ਵਿਚਾਰੀ ਨਾਲ।
ਵੇਖ ਲਾ, ਕਿਹਾ ਸੀ ਵੀ ਸਬਜ਼ੀ ਲਾਉਣੀ ਆ, ਲਸਣ ਲਾਉਣਾ ਵਾ, ਤੇ ਥਾਂ ਬਣਾ ਦੋ। ਆ ਇੰਨਾ ਕੁ ਝੋਨਾ ਵੱਢਤਾ ਵਾ ਤੇ ਮੁੱਢ ਓਦਾਂ ਹੀ ਆ, ਕਿਸੇ ਨੇ ਨੀ ਥਾਂ ਬਣਾ ਕੇ ਦੇਣਾ। ਮੈਨੂੰ ਕੀ, ਮੈਂ ਐਵੇਂ ਖੱਪਦੀ ਰਹਿਨੀ ਆ।
ਮੰਮੀ ਕੀ ਕਰਨ ਡੇ ਜੇ ਤੁਸੀਂ ਇੱਥੇ?
ਨਾ ਮੈਂ ਕੀ ਕਰਨਾ ਵਾ, ਤੈਨੂੰ ਤੇ ਕੋਈ ਪਤਾ ਨਹੀਂ ਹੁੰਦਾ ਵੀ ਕੋਈ ਸਬਜ਼ੀ ਵੀ ਲਾਉਣੀ ਆ, ਕਿਤੇ ਲਸਣ ਹੋਣਗੇ ਚਾਰ ਗੁੱਠੀਆਂ ਘਰ ਦੀਆਂ ਤੇ ਸੌਖਾ ਖਾ ਲਵਾਂਗੇ।
ਤੇ ਮੰਮੀ ਥਾਂ ਬਣਾਉਣਗੇ ਤੇ ਮੈਂ ਲਾਉਂਗੀ।
ਨਾ ਤੂੰ ਸਵਾਹ ਲਾਉਣਾ ਵਾ, ਤੂੰ ਕਿਸੇ ਨੂੰ ਕਹਿਣਾ ਨੀ ਵੀ ਥਾਂ ਬਣਾ ਦੋ। ਆ ਮੈਂ ਭੌਂਕਿਆ ਸੀਗਾ ਤੇ ਆ ਵੇਖ ਤੋਂ ਵੱਢ ਕੇ ਝੋਨਾ ਤੇ ਮੁੱਢ ਓਦਾਂ ਹੀ ਪਏ ਆ, ਕਿਸੇ ਨੇ ਵਾਹ ਕੇ ਨੀ ਦਿੱਤਾ, ਕਿਤੇ ਕੋਈ ਥਾਂ ਨੀ ਬਣਾਇਆ, ਕਿਤੇ ਕੁਛ ਨੀ। ਤੇ ਮੈਨੂੰ ਕੀ ਲਿਆਉਂਦੇ ਫਿਰੋ ਮੁੱਲ।
ਤੇ ਮੇਰੀ ਗੱਲ ਸੁਣੋ, ਮੈਂ ਤੇ ਤੁਹਾਨੂੰ ਸਾਰੇ ਘਰ ਵੇਖਣ ਡਈ ਤੇ ਤੁਸੀਂ ਇੱਥੇ ਆਏ ਜੇ, ਤੇ ਮੈਂ ਨਾ ਸਾਗ ਦਿੱਤਾ ਰੱਖ, ਤੇ ਇਹ ਹੁਣ ਤੁਸੀਂ ਏਦਾਂ ਕਰਿਓ ਵੀ ਵੇਖ ਲਿਓ, ਤੇ ਮੈਂ ਲੱਗੀ ਪੰਥ ਨੂੰ ਪੜਾਉਣ।
ਨਾ ਜੇ ਤੂੰ ਵੇਖਣਾ ਨਹੀਂ ਤਾਂ ਰੱਖਿਆ ਕਰ ਨੂੰ। ਆ ਮੈਨੂੰ ਇਹੋ ਜਿਹਾ ਅਹਿਸਾਨ ਨਾ ਕਰਿਆ ਕਰ ਵੀ ਸਾਗ ਰੱਖਤਾ ਤੁਸੀਂ ਵੇਖ ਲਓ, ਮੈਨੂੰ ਕੋਈ ਅਹਿਸਾਨ ਨਹੀਂ ਹੈਗਾ, ਠੀਕ ਆ ਨਾ?
ਤੇ ਮੰਮੀ ਫਿਰ ਕੀ ਹੋ ਗਿਆ ਜੇ ਤੁਸੀਂ ਮਾੜਾ ਜਿਹਾ ਵੇਖ ਲੋਗੇ ਤੇ?
ਆ ਮੇਰਾ ਵਾਧਾ ਬੀਪੀ ਆ, ਮੇਰੇ ਕੋਲ ਨੀ ਅੱਗੜੀ ਬੈਠਾ ਜਾਂਦਾ, ਉਹ ਸੇਕ ਨਾਲ ਮੇਰਾ ਹੋਰ ਬੀਪੀ ਵੱਧਦਾ ਵਾ। ਹੱਦ ਹੋਈ ਤੇਰੇ ਵਾਲੀ, ਜਿਹੜਾ ਕੰਮ ਹੁੰਦਾ ਹੁੰਦਾ ਉਹ ਕਰਿਆ ਕਰ, ਆ ਮੇਰੇ ਸਿਰ ਤੇ ਨਾ ਰਿਹਾ ਕਰ, ਤੇ ਇੰਨਾ ਕਰ ਲੈਣੀ ਤੇ ਇੰਨਾ ਮੰਮੀ ਕਰ ਲੂਗੀ।
ਲੈ ਮੰਮੀ ਮੈਂ ਤੇ ਤੁਹਾਨੂੰ ਕਹਿਣ ਹੀ ਆਈ ਆ, ਹੁਣ ਮੁੰਡੇ ਨੂੰ ਵੀ ਪੜਾਉਣਾ ਹੀ ਆ।
ਨਵੇਂ ਨਵੇਂ ਕੰਮ ਕਰਦੀ ਆ, ਮੁੰਡੇ ਨੂੰ ਪੜਾਉਣਾ ਵਾ।
ਜੇ ਉਹਦੀ ਮੈਂ ਟਿਊਸ਼ਨ ਕਹਿੰਦੀ, ਤੁਸੀਂ ਉਹ ਕਹਿੰਦੇ ਤੇਰੇ ਕੋਲ ਨਹੀਂ ਪੜਾਇਆ ਜਾਂਦਾ, ਟਿਊਸ਼ਨ ਨਹੀਂ ਰਖਾਉਣੀ ਹੈਗੀ।
ਨਹੀਂ ਇਹਨਾਂ ਗੱਲਾਂ ਦਾ ਮੈਨੂੰ ਨੀ ਪਤਾ, ਜਿਹੜੀ ਗੱਲ ਮੈਂ ਕਰਦੀ ਆ ਨਾ ਉਹਦਾ ਅਸਰ ਕਰਿਆ ਕਰ, ਜਿਹੜਾ ਕੰਮ ਕਰਨਾ ਆਪ ਕਰਿਆ ਕਰ। ਖਬਰਦਾਰ ਜੇ ਮੇਰੇ ਸਿਰ ਤੇ ਮੜਿਆ ਤੇ ਮੰਮੀ ਜੀ ਸਾਗ ਧਰਤਾ ਤੁਸੀਂ ਵੇਖ ਲਓ, ਆ ਮੇਰੇ ਕੋਲ ਨੀ ਅੱਗੜੀ ਬੈਠਾ ਜਾਂਦਾ।
ਨਾ ਬੋ ਨਹੀਂ ਪੈਣਾ ਤੇ ਤੁਹਾਡਾ ਤੇ ਕੰਮ ਹੀ ਹੋ ਗਿਆ ਵਾ।
ਮੁੰਡਾ ਪੜਾਉਣ ਲੱਗੀ ਆ ਮੈਂ, ਕਿੱਡੀ ਭੂਏ ਚੜੀ ਐ ਇਹ ਵੇਖ ਹਾਂ, ਮੁੰਡਾ ਪੜਾਉਣ ਲੱਗੀ ਆ, ਮੁੰਡਾ ਪੜਾਉਣ ਲੱਗੀ ਤੇ ਲਾਗੇ ਬਹਿ ਕੇ ਪੜਾ ਲਾ, ਉੱਥੇ ਮਾਸਾ ਅੱਗੇ ਗਾਂਹ ਕਰਨੀ ਆ, ਉੱਥੇ ਕਰਨਾ ਵਾ।
ਚੱਲ ਓਦਾਂ ਇੱਕ ਗੱਲ ਤੇ ਵਧੀਆ ਵਾ, ਇਹ ਵੀ ਰੁੱਝ ਚੱਲੀ ਆ ਮੁੰਡੇ ਦੇ ਨਾਲ, ਤੇ ਸਾਇਰਸ ਵੀ ਹੈ ਨੀ ਘਰ, ਇਹ ਵੀ ਦੋਵੇਂ ਪਿਓ ਪੁੱਤ ਮੰਡੀ ਗਏ ਆ। ਏਦਾਂ ਕਰਨੀ ਆ, ਉਹਦੀ ਮੈਡਮ ਬਣ ਕੇ ਬੈਠੀ ਨਾ ਅੰਦਰ ਐਨਕਾਂ ਲਾ ਕੇ, ਉਹਨੂੰ ਜਰਾ ਘੁਮਾ ਕੇ ਬਾਹਰ ਕੱਢਦੀ ਆ, ਨਹੀਂ ਤੇ ਕੀ ਪਤਾ ਉਹਨੇ ਕਿੰਨੇ ਦਿਨ ਡੇਰੇ ਲਾ ਕੇ ਰਹਿਣੇ ਇੱਥੇ। ਜਿੰਨੀ ਉਹਦੀ ਆਓ ਭਗਤ ਹੋਣ ਡਈ ਆ, ਸੇਵਾ ਪਾਣੀ ਹੋਣ ਡਿਆ ਵਾ, ਉਹਨੇ ਤੇ ਕਹਿਣਾ ਕਿ ਮਨਜਿੰਦਰ ਸਿੰਘ ਤੂੰ ਵੀ ਇੱਥੇ ਹੀ ਆ ਜਾ, ਉੱਥੇ ਕਰਨਾ ਆਪਾਂ। ਨਾਲੇ ਵੰਨ ਸਵੰਨੀਆਂ ਚੀਜ਼ਾਂ ਖਾਣ ਨੂੰ ਮਿਲਣ ਡਈਆਂ, ਨਾਲੇ ਇੱਜ਼ਤ ਫਰੀ ਦੀ ਮਿਲਣ ਡਈ ਆ, ਤੇ ਕੀ ਲੋੜ ਆ ਜਾਣ ਦੀ ਸਾਨੂੰ, ਨਾਲੇ ਖਰਚਾ ਪਾਣੀ ਮੁੱਕਾ ਸਭ ਕੁਛ ਉੱਥੋਂ ਹੀ। ਇੱਥੇ ਆਰਾਮ ਨਾਲ ਹੀ ਐਸ਼ਾਂ ਕਰਨ ਡਏ ਆ। ਵੇਖਾਂ ਇਹਨੂੰ ਜਾ ਕੇ, ਜੇ ਲੱਗ ਗਈ ਆ ਤੇ ਜਾ ਕੇ ਮੈਡਮ ਨੂੰ ਧੂ ਕੇ ਤੇ ਕੱਢਾਂ ਬਾਹਰ ਵੀ ਚੱਲ ਭੈਣੇ ਤੁਰ ਟਾਈਮ ਨਾਲ ਤੂੰ ਵੀ।
ਹੁਣ ਤੇਰੇ ਗੋਡੇ ਬੜੇ ਹੀ ਦੁਖਣ ਡਏ ਆ। ਆਏ ਚੱਲ ਦਲਜੀਤ ਨੂੰ ਕਹੂੰਗੀ ਸਾਗ ਸਵੇਰੇ ਮੇਰੇ ਡੱਬੇ 'ਚ ਪਾ ਦੇ, ਨਾਲ ਲੈ ਜਾਊਂਗੀ ਤੇ ਚੱਲ ਮਨਜਿੰਦਰ ਵੀ ਨਵਾਂ ਕਰ ਲੂਗਾ ਸਾਗ।
ਨਾ ਹੁਣ ਲੰਮੇ ਪੈਣ ਦੀਆਂ ਤਿਆਰੀਆਂ ਹੋਣ ਡਈਆਂ ਵਾ, ਆ ਚੁੱਕੋ ਝੋਲਾ ਤੇ ਚਲੋ। ਉੱਠੋ ਉੱਠੋ, ਏਦਾਂ ਨਾ ਮੇਰੇ ਵੱਲ ਵੇਖੋ ਹੋਰ ਤਰ੍ਹਾਂ ਹੀ।
ਹਾਏ ਭਾਬੀ, ਮੈਨੂੰ ਤਾਂ ਸਾਰੇ ਕਹਿੰਦੇ ਆ ਵੀ ਤੂੰ ਅੱਜ ਰਾਤ ਰਹਿ ਪਾ, ਮੈਨੂੰ ਤਾਂ ਨਿਆਣੇ ਕਹਿੰਦੇ ਤੂੰ 2 ਦਿਨ ਰਹਿ, ਤੇ ਚੱਲ ਅੱਜ ਰਹਿ ਲੈਂਦੇ ਵਿਚਾਰੇ ਘਰ ਨੀ ਗੇ ਘਰ।
ਨਾ ਗੱਲ ਸੁਣ ਮੇਰੀ, ਜੇ ਨਿਆਣੇ ਕਹਿਣਗੇ ਭੂਆ ਖੂਹ ਛਾਲ ਮਾਰ ਦੇ, ਤੂੰ ਖੂਹ ਛਾਲ ਮਾਰ ਦੇਂਗੀ? ਸਿਆਣੀ ਬਿਆਲੀ ਹੈਗੀ ਆ, ਆਪਣਾ ਘਰ ਵੇਖੀਦਾ ਹੁੰਦਾ ਵਾ। ਚੱਲ ਉੱਠ, ਐਵੇਂ ਨਖਰੇ ਜਿਹੇ ਨਾ ਕਰੀ ਜਾ।
ਮੇਰੀ ਗੱਲ ਤਾਂ ਸੁਣ ਲਾ, ਕੋਈ ਗੱਲ ਨਹੀਂ, ਅੱਜ ਦੀ ਰਾਤ ਮੈਨੂੰ ਰਹਿ ਲੈਂਦੇ, ਫਿਰ ਨਿਆਣੇ ਵਿਚਾਰੇ ਆਉਣਗੇ ਤੇ ਉਹਨਾਂ
ਤੇ ਫੇਰ ਨਿਆਣੇ ਵਿਚਾਰੇ ਆਉਣਗੇ, ਨਿਆਣੇ ਅੱਜ ਕਹਿ ਰਹਿ ਲਿਆ, ਨਿਆਣੇ ਕੱਲ ਕਹਿ ਰਹਿ ਲਿਆ, ਤੋੜਾ ਫਿਰ ਲੰਗਰ ਪਕਾਉਣ ਲਿਆ, ਹੱਥ ਲੂਣ ਡਿਆ। ਆ ਚੱਲ ਉੱਠ, ਮੇਰੇ ਕੋਲ ਗੱਲਾਂ ਕਰਨ ਲਈ ਟਾਈਮ ਹੈ ਨਹੀਂ ਆ।
ਆ ਮੇਰੀ ਗੱਲ ਤੇ ਸੁਣ, ਆ ਵੀਰ ਵਿਚਾਰਾ ਇੰਨੇ ਤਰਲੇ ਲੈਂਦਾ ਗਿਆ ਵਾ, ਆ ਨਿਆਣੇ ਵਿਚਾਰੇ, ਆ ਵਹੁਟੀ ਨੇ ਮੈਨੂੰ ਆ ਸੂਟ ਵੀ ਕੱਢ ਕੇ ਦਿੱਤਾ, ਚੁੰਨੀ ਵੀ ਦਿੱਤੀ ਨਵੀਂ।
ਹਾਂ।
ਆਂਦੀ ਵੀ ਤੂੰ
ਚੱਲ ਕੋਈ ਨਹੀਂ, ਲੈ ਜਾ ਸੂਟ, ਮੈਂ ਤੇਰੇ ਕੋਲ ਸੂਟ ਨਹੀਂ ਲਵਾਉਣ ਲੱਗੀ। ਆ ਚੁੱਕ ਆਪਣਾ ਝੋਲਾ, ਤੇਰੇ ਝੋਲੇ ਸੂਟ ਪਾ ਤੜਾ ਲਾਇਆ ਵਾ।
ਨਹੀਂ,
ਆ ਫੜ ਚੱਪਲ ਪਾ, ਉੱਠ।
ਹਾਏ ਹਾਏ, ਮੈਨੂੰ ਅੱਜ ਦੀ ਰਾਤ ਰਹਿ ਲੈਂਦੇ ਹੈ, ਫਿਰ ਕੀ ਆ।
ਨੀ ਕੀ ਅੱਜ ਦੀ ਰਾਤ ਨੂੰ ਰਹਿਣ ਦਵਾਂ ਮੈਂ? ਚੱਲ ਉੱਠ, ਬਥੇਰੀਆਂ ਬੱਸਾਂ ਜਾਂਦੀਆਂ ਇੱਥੋਂ, ਚੱਲ ਚੱਲ।
ਆ ਸ਼ਾਮਾਂ ਪੈ ਗਈਆਂ, ਮੈਂ ਕਿਹੜੇ ਖੂਹ ਚ ਪੈਣਾ ਵਾ ਹੁਣ, ਵੇਖ ਲਾ ਮੈਨੂੰ ਅੱਜ ਰਹਿ ਲੈਂਦੇ ਹਾਂ।
ਮੈਂ ਕਿਹਾ ਚੱਲ ਉੱਠ, ਉਹ ਆ ਗਏ ਤੇ ਫਿਰ ਤੂੰ ਕਹਿਣਾ ਮੈਂ 4 ਦਿਨ ਹੀ ਹਿੱਲਣਾ ਇੱਥੋਂ। ਚੱਲ ਚੱਲ ਚੱਲ। ਉਹ ਜਿਹੜਾ ਘਰ ਰੋਲ ਲੰਗਰ ਪਾਣੀ, ਉਹਨੇ ਕਹਿਣਾ ਵੀ ਸਿਆਣੀ ਬਿਆਣੀ ਘਰ ਭਰਜਾਈ ਆ, ਉਹਨੂੰ ਨੀ ਪਤਾ ਨੀ ਤੋਰਨਾ ਵਾ।
ਤੇ ਜੇ ਮੈਨੂੰ ਬੱਸ ਨਾ ਮਿਲੀ ਤੇ ਫੇਰ?
ਕਿਉਂ ਨਾ ਮਿਲੂ ਬੱਸ ਤੈਨੂੰ, ਬਥੇਰੇ ਲੋਕੀ ਜਾਂਦੇ ਉਧਰ ਨੂੰ, ਹੱਥ ਉਹਦੇ ਦੇ ਕੇ ਇਹਨੂੰ ਬਹਿ ਜੀ। ਆ ਚੱਲ ਤੁਰ, ਹਿੱਲੇਂਗੀ ਇੱਥੋਂ ਤਾਂ ਫੇਰ ਹੀ ਜਾਏਂਗੀ, ਜੋ ਹਿੱਲਣਾ ਹੀ ਨਹੀਂ ਆਪਾਂ ਲੱਤਾਂ ਪਿੱਛੇ ਘਿਸੀ ਜਾਣੀਆਂ ਵਾ ਤੇ ਫੇਰ।
ਮੇਰੀ ਗੱਲ ਤਾਂ ਸੁਣ, ਆ ਲੈਂਦੇ ਸੀ ਵੀਰ ਨੂੰ ਤੇ ਮੈਂ ਆਊਗਾ ਤੇ ਫਿਰ ਮੈਂ ਚੱਲ ਜੂੰਗੀ।
ਹਾਂ। ਜੇ ਵੀਰ ਆ ਗਿਆ ਤੂੰ ਕਿੱਥੇ ਜਾਣਾ ਵਾ? ਤੂੰ ਤਾਂ ਹਰ ਪੱਕੇ ਡੇਰੇ ਇੱਥੇ। ਵੀਰ ਪਾ ਦੇ ਆ ਵੀ ਝੋਲੇ ਤੇ, ਵੀਰ ਪਾ ਦੇ ਆ ਵੀ ਝੋਲੇ ਤੇ, ਮੁੜ ਕੇ ਤੁਰਿਆ ਨਾ ਜਾਵੇ ਤੇ ਗੋਡੇ ਭਾਂ ਤੇਰੇ ਹੇਠ ਜਾ ਕੇ ਟੁੱਟ ਜਾਣ। ਆ ਚੱਲ ਵੀਰ ਆਊਗਾ ਤੇ ਮਿਲ ਆਊ ਤੈਨੂੰ, ਨਾਲ ਮੈਂ ਵੀ ਆ ਜਾਊਂਗੀ, ਜੋ ਚਾਹੀਦਾ ਹੋਊਗਾ ਨਾ ਦੇ ਦਾਂਗੇ ਤੈਨੂੰ। ਚੱਲ ਚੱਲ ਟਾਈਮ ਨਾਲ ਨਿਕਲ।
ਨਿਕਲਿਆ ਹੁਣ ਕਿ ਫੇਰ ਇੱਥੇ ਡਿੱਗ ਜਾ ਤੇ ਓਨੇ ਚਿਰ ਨੂੰ ਆ ਜਾਏ ਕੋਈ ਨਾ ਕੋਈ ਤੇ ਫੇਰ ਬਹਾਨਾ ਮਾਰ ਕੇ ਤੇ ਅੰਦਰ ਵੜ ਜੀ। ਕਹਿੰਦੀ ਸੀ ਨਾ ਬੜੀ ਵੱਡੀ ਜ਼ਬਾਨ ਵਾਲੀ ਆ ਹਨਾ, ਦਹਾਂ ਜੀਆਂ 'ਚ ਬਿਠਾ ਕੇ ਮੇਰੀ ਬੇਇੱਜ਼ਤੀ ਕੀਤੀ ਸੀਗੀ ਵੀ ਇਹ ਚੰਗੀ ਨਹੀਂ ਆ। ਵੇਖਿਆ ਅੱਜ ਆ ਗਿਆ ਨਾ ਟਾਈਮ, ਹੁਣ ਉਹੀ ਜ਼ਬਾਨ ਵਾਲੀ ਜਿਹੜੀ ਤੈਨੂੰ ਧੱਕੇ ਮਾਰਨ ਡਈ ਆ ਤੇ ਤੈਨੂੰ ਚੇਤਾ ਕਰਾਉਣ ਡਈ ਆ ਵੀ ਆਹ ਤੂੰ ਮੇਰਾ ਸਲੂਕ ਕੀਤਾ ਸੀਗਾ। ਉਹ ਚਲੋ ਤਾਂ ਰੱਬ ਮੇਰੇ ਵੱਲ ਸੀਗਾ ਕਿ ਜਿਹੜਾ ਮੈਂ ਘਰ 'ਚ ਟਿਕ ਗਈ ਆ, ਨਹੀਂ ਤੇ ਮੈਨੂੰ ਤੂੰ ਟਿਕਣ ਨਹੀਂ ਦੇਣਾ। ਉਹ ਚੱਲ ਚੱਲ ਹੁਣ ਐਵੇਂ ਨਾ ਡੁਸਕ ਜਾ, ਨਿਕਲ ਜਾ ਇੱਥੋਂ। ਉਹ ਫੇਰ ਨਾ ਇੱਥੋਂ ਮੁੜ ਆਈ, ਤੁਰੀ ਚੱਲ ਹੁਣ ਡਿੱਗਦੀ ਨਾ ਫਿਰੀ ਇੱਥੇ।
ਹਾਏ ਹਾਏ, ਕਦੀ ਸੋਚਿਆ ਵੀ ਨਹੀਂ ਵੀ ਪੇਕਿਆਂ ਦੇ ਘਰੋਂ ਏਦਾਂ ਧੱਕੇ ਵੀ ਪੈਣਗੇ। ਮੈਂ ਤੇ ਕੁਛ ਨਹੀਂ ਮਾੜਾ ਕੀਤਾ ਇਹਦਾ, ਪਰ ਪਤਾ ਨਹੀਂ ਕਿਹੜੀ ਗੱਲ ਦੀ ਖਾਰ ਖਾਣ ਡੈ ਪਈ ਮੇਰੇ ਨਾਲ। ਇੰਨੀ ਨੂੰ ਮੈਂ ਕਿਉਂ ਬੁਰੀ ਲੱਗਣ ਡੈ ਪਈ ਆ। ਚੱਲ ਕੋਈ ਨਹੀਂ, ਰੱਬ ਨੇ ਇਹਨੂੰ ਵੀ ਤੇ ਧੀ ਦਿੱਤੀ ਆ ਨਾ। ਚੱਲ ਮੈਂ ਤੇ ਕਹਿੰਦੀ ਰੱਬ ਉਹਨੂੰ ਸੁੱਖ ਦੇਵੇ, ਪਰ ਨਾ ਜਿਹੜਾ ਬੰਦਾ ਕਿਸੇ ਨਾਲ ਗਲਤ ਕਰਦਾ ਉਹਦੇ ਨਾਲ ਆਪਣੇ ਨਾਲ ਵੀ ਹੁੰਦਾ ਹੁੰਦਾ ਵਾ। ਭਾਵੇਂ ਬੱਸ ਵੀ ਨਾ ਮਿਲੇ ਮੈਨੂੰ, ਕੀ ਕਰੂੰਗੀ ਹੁਣ ਮੈਂ? ਹਾਏ ਹਾਏ, ਕੋਈ ਬੱਸ ਵੀ ਨਹੀਂ ਆਉਣ ਡਈ, ਹੁਣ ਮੈਂ ਕੀ ਕਰੂੰਗੀ?
ਭੂਆ ਜੀ, ਉਹ ਤੁਸੀਂ ਇੱਥੇ ਕਾਂਡੇ ਜੇ?
ਉਹ ਪੁੱਤ ਕੁਛ ਨਹੀਂ, ਮੈਂ ਚੱਲੀ ਸੀ ਪਿੰਡ ਆਪਣੇ।
ਅੱਛਾ।
ਆਹੋ, ਮੇਰਾ ਇਰਾਦਾ ਵਾ ਵੀ ਚਲੀ ਜਾਨੀ ਆ, ਤੇਰਾ ਫੁੱਫੜ ਨਾ ਕੱਲਾ ਵਾ ਘਰ ਤੇ ਰੋਟੀ ਰਾਟੀ ਦੀ ਮੁਸ਼ਕਲ ਹੋ ਜਾਣੀ ਆ, ਤੇ ਮੈਂ ਬੱਸ ਡੀਕਣ ਡਈ ਸੀਗੀ ਤੇ ਹੁਣ ਮੈਂ ਚੱਲ ਜਾਣਾ ਵਾ।
ਹਾਂ। ਅੱਛਾ। ਉਹ ਨਹੀਂ ਨਹੀਂ, ਏਦਾਂ ਹੀ ਕਰਨਾ ਹੈਗਾ, ਤੁਹਾਨੂੰ ਵਾਰੀ ਕਹਿਣਾ ਰਾਤ ਰੱਖਣਾ ਵਾ। ਅਜੇ ਡੈਡੀ ਹੁਣੀ ਮੰਡੀ ਗਏ ਆ, ਅਜੇ ਉਹਨਾਂ ਨੇ ਆਉਣਾ ਵਾ, ਨਾਲੇ ਮੈਂ ਖਾਣ ਪੀਣ ਨੂੰ ਸਮਾਨ ਲੈ ਕੇ ਡਿੱਗੀ ਰੱਖਿਆ ਵਾ, ਉਹ ਕਿੰਨੇ ਖਾਣਾ ਇੰਨਾ ਸਮਾਨ?
ਲੈ ਦੱਸ, ਮੈਂ ਤੇ ਪੁੱਤ ਠੀਕ ਨਹੀਂ ਰਹਿੰਦੀ, ਮੈਂ ਕੀ ਖਾਣਾ ਵਾ?
ਤੁਹਾਡੇ ਹੱਥ ਮੈਂ ਲੈ ਕੇ ਆਇਆ ਵਾ। ਨਾਲੇ ਤੁਸੀਂ ਨੇ ਘਰ ਲੰਮੇ ਪਏ ਸੀਗੇ, ਤੁਹਾਨੂੰ ਕਿੱਥੋਂ ਚਾਣ ਚੇਤਾ ਆ ਗਿਆ ਵੀ ਮੈਂ ਜਾਣਾ ਵਾ?
ਆਪੇ ਮੇਰੇ ਦਿਮਾਗ 'ਚ ਆ ਗਿਆ ਵੀ ਚੱਲ ਤੇਰਾ ਫੁੱਫੜ ਕੱਲਾ ਵਾ ਘਰ ਤੇ ਮੈਂ ਰਾਤ ਰਹਿ ਕੇ ਕੀ ਕਰਨਾ, ਮੈਂ ਚੱਲ ਜਾਨੀ ਆ।
ਓਹੋ, ਕੋਈ ਗੱਲ ਨਹੀਂ, ਫਿਰ ਤੁਹਾਨੂੰ ਮੈਂ ਆਪ ਛੱਡ ਕੇ ਆਉਂਗਾ, ਠੀਕ ਆ? ਬੱਸ ਨਹੀਂ ਆਉਣਾ ਹੈਗਾ ਤੁਸੀਂ। ਏਦਾਂ ਕਰੋ, ਤੁਸੀਂ ਮੇਰੇ ਬਹੁਤ ਮਗਰ, ਤੁਹਾਨੂੰ ਇੱਥੇ ਕੌਣ ਛੱਡ ਗਿਆ ਵਾ?
ਨਹੀਂ ਪੁੱਤ। ਪੁੱਤ ਮੇਰੀ ਗੱਲ ਸੁਣ, ਹੁਣ ਮੈਂ ਘਰ ਨੀ ਗਾ ਜਾਣਾ, ਹੁਣ ਮੈਂ ਬੱਸ ਡੀਕਣ ਡਈ ਆ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਘਰ ਆਉਣਾ ਹੀ ਪੈਣਾ ਅੱਜ ਦੀ ਦਿਹਾੜੀ।
ਨਹੀਂ ਪੁੱਤ, ਮੈਨੂੰ ਜਾ ਲੈਣ ਦੇ ਹੁਣ, ਹੁਣ ਤੇ ਮੈਂ ਘਰੋਂ ਆ ਗਈ ਆ, ਫੇਰ ਵਾਪਸ ਜਾਊਂਗੀ।
ਉਹ ਮੰਨਿਆ ਕਰੋ। ਉਹ ਨਹੀਂ ਨਹੀਂ, ਮੰਨਿਆ ਕਰੋ ਮੇਰੀ, ਘਰ ਕਿਹੜਾ ਓਪਰਾ ਵਾ, ਤੁਹਾਡਾ ਆਪਣਾ ਘਰ ਵਾ। ਬਹੁਤ ਮਗਰ ਮੇਰੇ।
ਲੈ ਪੁੱਤ ਜਿੱਦ ਨਾ ਕਰ।
ਬਹਿਰੇ ਬਹਿਰੇ, ਕੋਈ ਗੱਲ ਨਹੀਂ।
ਹਾਏ ਹਾਏ, ਭਰਜਾਈ ਨੇ ਕਹਿਣਾ ਫੇਰ ਆ ਗਈ ਆ।
ਤੁਹਾਡੇ ਭੂਆ ਜੀ ਅੰਦਰ ਚੱਲੀਏ।
ਚੱਲ ਪੁੱਤ, ਚੱਲ ਤੂੰ ਗਾੜੀ ਗਾੜੀ।
ਤੂੰ ਇਹਦੇ ਘਬਰਾਏ ਬੜਾ, ਕੀ ਗੱਲ ਹੋ ਗਈ ਆ?
ਉਹ ਨਹੀਂ ਨਹੀਂ, ਘਬਰਾਈ ਨਹੀਂ, ਓਦਾਂ ਹੀ ਮੇਰਾ ਧਿਆਨ ਮਨਜਿੰਦਰ ਵਿੱਚ ਵਾ, ਤੇਰੇ ਫੁੱਫੜ ਵਿੱਚ ਵਾ।
ਉਹ ਚੱਲ ਕੋਈ ਨਹੀਂ, ਮੈਂ ਗੱਲ ਕਰ ਲੈਣਾ ਫੁੱਫੜ ਜੀ ਨਾਲ, ਟੈਨਸ਼ਨ ਨਾ ਲਓ ਤੁਸੀਂ। ਚਲੋ ਅੰਦਰ ਤੁਸੀਂ ਆਓ।
ਚੱਲ ਫਿਰ ਤੂੰ ਗਾੜੀ।
ਆ ਜਾਓ, ਆ ਜਾਓ।
ਮੁੰਡਾ ਲੈ ਤੇ ਆਇਆ ਵਾ ਮੈਨੂੰ, ਹੁਣ ਪਤਾ ਨਹੀਂ ਕਿਹੜੇ ਮੂੰਹ ਕੂਣਾ ਇਹਨੇ। ਉਹ ਤੇ ਤਪੀ ਹੁਣੀ ਮੈਨੂੰ ਵੇਖ ਕੇ। ਕੀ ਕਰਾਂ ਹੁਣ ਮੈਂ, ਕਿਉਂ ਆ ਗਈ ਮੈਂ? ਮੈਂ ਤੇ ਵੇਲੇ ਨੂੰ ਪਛਤਾਉਣ ਡਈ ਆ, ਪਰ ਕੀ ਕਰਾਂ, ਪੇਕੇ ਆ ਨਾ, ਮੋਹ ਖਿੱਚ ਲਿਆਉਂਦਾ ਵਾ।
ਮੰਮੀ।
ਹਾਂਜੀ। ਹਾਏ ਮੈਂ ਮਰ ਜਾ, ਕੁੜੇ ਫੇਰ ਕਿੱਥੋਂ ਨਿਕਲ ਆਈ ਆ ਇਹ? ਤੇ ਐਡੀ ਕਿਤੇ ਸਗਾਤ ਵਾ ਨਾ, ਜਿੰਨਾ ਇਹਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰਨੀ, ਮੋੜ ਘੋੜ ਕੇ ਫੇਰ ਇੱਥੇ ਆੜ ਵੜਨ ਡਈ ਆ। ਇੱਕ ਤੇ ਇਹਦੀ ਕਿਸਮਤ ਇੰਨੀ ਤੇਜ਼ ਵਾ ਨਾ, ਇਹਨੂੰ ਕੋਈ ਨਾ ਕੋਈ ਮਿਲ ਹੀ ਪੈਂਦਾ ਵਾ। ਇੱਕ ਤੇ ਮੇਰੇ ਨਿਆਣੇ ਤੇ ਉਧਰ ਮੇਰਾ ਘਰ ਵਾਲਾ, ਇਹ ਤੇ ਸਾਰੇ ਵੱਧ ਸੋ ਵੱਧ ਵਾ ਨਾ, ਐਨ ਮੌਕੇ ਤੇ ਆਣ ਵੱਜਦੇ ਕਿਤੇ। ਵੇਖਾਂ ਹੁਣ ਇਹ ਕੀ ਆਂਦਾ ਵਾ ਵੀ ਤੈਨੂੰ ਦੱਸ ਨਾ ਦਿੱਤਾ ਹੋਏ ਤੇ ਮੇਰੇ ਨਾਲ ਆਹ ਕੁਛ ਕੀਤਾ ਵੀ ਇਹਨੇ। ਇਹ ਤੇ ਕਿਤੇ ਐਡੀ ਹੋਣੀ ਆ ਨਾ, ਕਿਤੇ ਗੱਲ ਨਹੀਂ ਕਰਨ ਵਾਲੀ, ਸਗਾਤ ਅੰਤਰੀ ਕਿਤੇ। ਵੇਖਾਂ ਰੱਬਾ। ਹਾਂ ਦੱਸ, ਆ ਤੁਸੀਂ ਕਿੱਧਰ ਤੁਰੇ ਫਿਰਦੇ ਜੀ ਦੋਵੇਂ ਜਾਣੇ?
ਉਹ ਭੂਆ ਕਿੱਦਾਂ ਘਰੋਂ ਚਲ ਗਈ ਆ?
ਲੈ ਦੱਸ, ਭੂਆ ਕਿੱਥੇ ਘਰੋਂ ਚਲ ਗਈ ਆ? ਭੂਆ ਤੇ ਅੰਦਰ ਲੰਮੇ ਪਈ ਸੀਗੀ।
ਉਹ ਸੜਕ ਤੇ ਉੱਥੇ ਬੱਸ ਡੀਕਣ ਡੇ ਸੀਗੇ।
ਭੈਣ ਜੀ, ਦਿਮਾਗ ਖਰਾਬ ਹੋ ਗਿਆ ਵਾ।
ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਨਹੀਂ ਜਾਣ ਦੇਣਾ ਅੱਜ, ਤੁਸੀਂ ਕਿਹੜੀ ਗੱਲੋਂ ਜਾਣਦਾ ਘਰੋਂ?
ਲੈ ਦੱਸ, ਤੂੰ ਸ਼ਦਾਈ ਆ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਵਾ? ਵੇ ਮੈਨੂੰ ਤੇ ਪਤਾ ਹੀ ਨਹੀਂ ਆ, ਇਹ ਤੇ ਅੰਦਰ ਲੰਮੇ ਪਏ ਸੀਗੇ, ਮੈਂ ਜਦੋਂ ਅੰਦਰੋਂ ਆਈ ਆ, ਮੈਂ ਆਪਣੇ ਕੰਮ ਧੰਦੇ ਡੈ ਪਈ ਕਰਨ।
ਸਦਾਈ ਆ।
ਤੇ ਭੈਣ ਜੀ, ਤੁਹਾਡਾ ਦਿਮਾਗ ਖਰਾਬ ਹੋਇਆ ਵਾ ਤੇ ਇਹੋ ਜਿਹੇ ਤੁਸੀਂ ਕਿੱਧਰ ਜਾ ਵੱਜੇ ਜੇ?
ਉਹ ਸੈਰਸ।
ਉਹ ਕੋਈ ਨਾ ਕੋਈ ਗੱਲ ਕੀਤੀ ਨਹੀਂ ਭੈਣ ਜੀ ਨੂੰ, ਫੇਰ ਹੀ ਭੈਣ ਜੀ ਗਈ ਘਰੋਂ।
ਉਹ ਨਹੀਂ ਪੁੱਤ, ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ।
ਵੇ ਚੁੱਪ ਕਰ ਜਾ, ਮਾਰ ਕੇ ਵਾਹ ਭੰਨੂ ਤੈਨੂੰ ਫੜ ਕੇ ਮੈਂ।
ਐਵੇਂ ਭੰਨੂਗੀ।
ਕੀਤੀ ਹੁਣ। ਆਹ ਭੈਣ ਜੀ, ਫੜਾਓ ਇੱਧਰ ਝੋਲਾ ਜਿਹਾ ਮੈਨੂੰ। ਨਾ ਤੁਸੀਂ ਦੱਸੋ ਵੀ ਤੁਹਾਨੂੰ ਇੱਥੇ ਕੋਈ ਤੰਗੀ ਆ? ਆਹ ਜਿਹੜਾ ਝੋਲਾ ਜਿਹਾ ਫੜ ਕੇ ਤੁਰ ਪੈਂਦੇ ਨੇ ਮਿੰਟ ਕੁ ਬਾਅਦ। ਦੱਸ, ਮੈਂ ਤਾਂ ਤੁਹਾਨੂੰ ਇੰਨਾ ਪਿਆਰ ਕਰਦੀ ਆ, ਹੈਂ, ਤੇ ਤੁਸੀਂ ਕਾਹਤੋਂ ਬਾਰ-ਬਾਰ ਜਾਈ ਜਾਂਦੇ ਜੇ? ਮਹਾ ਮਹਾ ਤੁਸੀਂ ਕਿਤੇ ਆਏ ਜੇ ਸਵਾਬ ਨਾਲ, ਕਿਤੇ ਰੋਜ਼ ਰੋਜ਼ ਘਰੋਂ ਨਿਕਲਿਆ ਜਾਂਦਾ ਵਾ? ਆ ਵੇਖ ਮੁੰਡਾ ਮੇਰਾ ਕੀ ਕਹਿਣ ਡਿਆ ਵਾ।
ਸਾਇਰਸ ਪੁੱਤ, ਮੈਂ ਆਪੇ ਹੀ ਗਈ ਸੀਗੀ। ਤੇਰੇ ਫੁੱਫੜ ਨੇ ਇੱਥੇ ਰੋਟੀ ਪਾਣੀ ਕਿੱਦਾਂ ਖਾਣਾ ਸੀ, ਤਾਂ ਕਰਕੇ ਮੈਂ ਚਲ ਗਈ ਸੀ, ਮੈਂ ਮਿਲ ਕੇ ਨਹੀਂ ਗਈ ਭਾਬੀ ਨੂੰ।
ਵੇਖ ਹਾਂ, ਇੰਨੀ ਚੰਗੀ ਮੇਰੀ ਭੈਣ ਹੈ ਤੇ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਤੇਰਾ ਦਿਮਾਗ ਖਰਾਬ ਹੋਇਆ ਕਿਤੇ। ਚਲੋ ਭੈਣ ਜੀ, ਆਓ ਅੰਦਰ, ਚਲੋ ਚਲੋ ਅੰਦਰ ਜਾ ਕੇ ਰੋਟੀ ਖਾਈਏ, ਨਾਲੇ ਚਾਹ ਪਾਣੀ ਪੀਏ। ਐਵੇਂ ਨੀ ਏਦਾਂ ਕਰੀਦਾ ਹੁੰਦਾ, ਮਹਾ ਮਹਾ ਤੁਸੀਂ ਆਏ ਜੇ, ਹੱਦ ਹੋਈ ਕਿਤੇ ਤੁਹਾਡੇ ਵਾਲੀ।
ਮੈਨੂੰ ਨਾ ਦਾਲ ਚ ਕੋ ਕਾਲਾ ਲੱਗਣ ਡਿਆ ਵਾ। ਮੰਮੀ ਜ਼ਿਆਦੇ ਪਖੰਡ ਕਰਨ ਡਈ ਅੱਜ ਕੱਲ੍ਹ ਕੋ। ਕੀ ਪਤਾ ਕੀ ਚੱਲਣ ਡਿਆ ਵਾ। ਅਸੀਂ ਸਾਰੇ ਘਰੋਂ ਚੱਲ ਜਾਂਦੇ ਆ ਤੇ ਮਗਰੋਂ ਕੋਈ ਨਾ ਕੋਈ ਕਪੱਤ ਛਿੜ ਜਾਂਦਾ ਵਾ। ਡੈਡੀ ਨਾਲ ਤੇ ਵੱਡੇ ਵੀਰ ਨਾਲ ਗੱਲ ਕਰਦਾ ਵਾ ਵੀ ਇਹ ਗੱਲ ਦੀ ਜੜ ਤੱਕ ਜਾਣਾ ਪੈਣਾ ਵਾ ਵੀ ਕੰਮ ਚੱਲਣ ਕੀ ਡਿਆ ਵਾ ਘਰ ਸਾਡੇ।
ਆਜੋ ਆਜੋ ਭੈਣ ਜੀ। ਨਾ ਗੱਲ ਸੁਣ ਮੇਰੀ, ਤੇ ਜੇ ਤੂੰ ਚਲੀ ਗਈ ਘਰੋਂ ਤੇ ਕਿਤੇ ਦੋ ਪੈਰ ਗਾਂਹ ਮਰ ਜਾਂਦੀ ਹੈ, ਉੱਥੇ ਬੂਹੇ ਦੇ ਗਾੜੀ ਖਲੋ ਗਈ ਕਿ ਆਏ ਕੋਈ ਨਾ ਕੋਈ ਮੈਨੂੰ ਅੰਦਰ ਵਾੜ ਲੇ। ਗਾਂਹ ਆ ਜਰਾ, ਤੈਨੂੰ ਮੈਂ ਦੱਸਾਂ ਗਾਂਹ ਹੈ। ਤੂੰ ਸਿਆਣੀ ਬਿਆਣੀ, ਇੱਥੇ ਬਹੁ ਜਰਾ। ਨਹੀਂ ਤੁਹਾਨੂੰ ਮੈਂ ਕਿਹਾ ਸੀ ਕਿ ਜੇ ਹੁਣ ਚੱਲੇ ਤਾਂ ਮੁੜ ਕੇ ਨਾ ਆਇਓ, ਉਹੀ ਕੰਮ ਕੀਤਾ ਨਾ ਫਿਰ। ਇੱਕ ਤਾਂ ਕਿਸਮਤ ਬੜੀ ਤੇਜ਼ ਹੈ ਤੇਰੀ, ਕਦੇ ਤੈਨੂੰ ਕੋਈ ਟੱਕਰ ਜਾਂਦਾ, ਕਦੇ ਕੋਈ ਟੱਕਰ ਜਾਂਦਾ ਵਾ। ਆ ਸੜੀ ਜਿਹੀ ਝੋਲੀ ਤੇਰੀ ਟਿਕਣ ਡਈ ਕਿਤੇ।
ਨਹੀਂ, ਮੈਨੂੰ ਤੇ ਕੱਢਤਾ ਸੀ ਨਾ। ਜੇ ਮੈਂ ਮੁੰਡੇ ਨੂੰ ਦੱਸ ਦਿੰਦੀ ਵੀ ਤੇਰੀ ਮਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਿਆ ਵਾ, ਤੇ ਫੇਰ ਆਹ ਚੰਗਪੁਣੇ ਦਾ ਨਕਾਬ ਚਾੜਿਆ ਨਾ ਮੂੰਹ ਦੇ ਉੱਤੇ, ਇਹ ਲੱਥ ਜਾਣਾ ਸੀ ਛੇਤੀ।
ਨਹੀਂ, ਮੇਰੀ ਗੱਲ ਸੁਣ, ਆੜਾ ਪੇਕਿਆਂ ਦਾ ਚਾਅ ਚੜਿਆ ਰਹਿੰਦਾ ਨਾ ਤੀਜੇ ਦਿਨ ਤੈਨੂੰ, ਇਹ ਸਭ ਕੁਝ ਮੇਰੇ ਕਰਕੇ ਆ। ਜਿੱਦਣ ਮੈਂ ਆਪਣੀ ਜ਼ਬਾਨ ਖੋਲਤੀ ਨਾ ਤੇ ਆਉਣੋਂ ਜਾਣੋਂ ਬੰਦ ਹੋ ਜਾਣਾ ਇੱਥੋਂ। ਲੱਗੀ ਸਮਝ? ਲੱਗੀ ਭੂਏ ਚੜਨ।
ਉਹ ਕੋਈ ਗੱਲ ਨਹੀਂ, ਮੈਂ ਵੀ ਨਾ ਭਾਬੀ ਤੇਰੇ ਕਰਕੇ ਨਹੀਂ ਆਉਂਦੀ, ਮੈਂ ਬੱਚਿਆਂ ਕਰਕੇ ਆਉਣੀ ਆ ਜਿਹੜੇ ਮੈਨੂੰ ਇੰਨਾ ਪਿਆਰ ਕਰਦੇ, ਤੇ ਆਪਣੇ ਭਰਾ ਕਰਕੇ ਆਉਣੀ ਆ।
ਨੀ ਬੱਚੇ ਮੇਰੇ ਆ, ਉਹ ਜਿਹੜਾ ਤੇਰਾ ਭਰਾ ਵਾ ਨਾ ਪਹਿਲਾਂ ਮੇਰਾ ਖਸਮ ਆ, ਚੰਗਾ, ਉਹ ਵੀ ਮੇਰੇ ਪਿੱਛੇ ਹੀ ਆ। ਤੇ ਜੇ ਉਹਨੂੰ ਮੈਂ ਚਾੜਤਾ ਨਾ ਪੰਪ ਤੇ ਫੇਰ ਤੈਨੂੰ ਪਤਾ ਲੱਗੂਗਾ ਪੇਕਿਆਂ ਦੇ ਚਾਅ ਦਾ ਵੀ ਕੀ ਹੁੰਦਾ ਵਾ।
ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਜੀਂਦੀ ਆ ਨਾ ਓਨਾ ਚਿਰ ਤੇ ਮੈਨੂੰ ਪੇਕਿਆਂ ਦਾ ਚਾਅ ਰਹਿਣਾ ਹੀ ਰਹਿਣਾ ਵਾ। ਜਦੋਂ ਮਰ ਜੂੰਗੀ ਨਾ ਫੇਰ ਹੀ ਖਲਾਸੀ ਹੋਣੀ ਐ ਇਸ ਗੱਲ ਦੀ।
ਨੀ ਤੂੰ ਮੇਰੀ ਜਾਨ ਛੱਡਣੀ ਨਹੀਂ ਆ, ਹੈ? ਤੂੰ ਪਹਿਲਾਂ ਵੀ ਨੀ ਮੇਰੀ ਜਾਨ ਛੱਡੀ, ਜਦੋਂ ਮੈਂ ਵਿਆਹੀ ਆਈ ਘਰ 'ਚ ਉਦੋਂ ਤੂੰ ਮੈਨੂੰ ਧੱਕੇ ਮਾਰਨ ਤੱਕ ਗਈ ਸੀ ਘਰੋਂ, ਪਤਾ ਚੇਤਾ ਵਾ?
ਤੇ ਆਪਣੇ ਆਪ ਨੂੰ ਪੁੱਛ ਵੀ ਤੂੰ ਕੀ ਕੀ ਕਰਦੀ ਰਹੀ ਆ, ਹੈ? ਸਾਡੀ ਮਾਂ ਵਿਚਾਰੀ, ਉਹਦਾ ਕੀ ਹਾਲ ਕੀਤਾ ਸੀਗਾ?
ਕੀ ਕੀਤਾ ਸੀ ਹਾਲ ਤੇਰੀ ਮਾਂ ਦਾ, ਹੈ? ਜਿੰਨੀ ਚੰਗੀ ਤੂੰ ਓਨੀ ਚੰਗੀ ਤੇਰੀ ਮਾਂ। ਗੱਲਾਂ ਕਰਦੀ ਆ। ਜਾ ਹੁਣ ਵੜ ਜਾ ਜਾ ਕੇ ਅੰਦਰ, ਤੇ ਜੇ ਆਪਣਾ ਮੂੰਹ ਖੋਲਿਆ ਨਾ ਲੋੜ ਤੋਂ ਵੱਧ ਤੇ ਵੇਖੀ ਫਿਰ ਤੇਰਾ ਕੀ ਹਾਲ ਹੁੰਦਾ ਵਾ। ਦੱਸਦਾ ਤੈਨੂੰ।
ਮੈਨੂੰ ਉਹ ਦਿਨ ਨੀ ਗੇ ਭੁੱਲਦੇ ਜਦੋਂ ਤੂੰ ਮੇਰੀ ਮਾਂ ਗਣੀ ਰੋਟੀ ਵੀ ਚੁੱਕ ਲੈਂਦੀ ਹੁੰਦੀ ਸੀਗੀ। ਉਹ ਮੈਨੂੰ ਸਭ ਕੁਝ ਚੇਤਾ ਵਾ, ਮੈਨੂੰ ਭੁੱਲਿਆ ਕੁਛ ਨਹੀਂ ਹੈਗਾ ਅਜੇ ਤੱਕ।
ਤੇਰਾ ਵੀ ਮੈਨੂੰ ਕੁਛ ਨਹੀਂ ਭੁੱਲਿਆ, ਜਿਹੜੀ ਤੂੰ ਚੰਡਾਲ ਬਣ ਕੇ ਫਿਰਦੀ ਹੁੰਦੀ ਸੀ ਨਾ ਇੱਥੇ ਵੀ ਸਭ ਕੁਛ ਮੇਰਾ ਹੀ ਆ ਤੇ ਤੂੰ ਤੇ ਬਗਾਨੇ ਘਰੋਂ ਆਈ ਆ, ਤੇ ਆਪਣੇ ਭਰਾ ਕੋਲ ਮੇਰੇ ਗੱਲਾਂ ਲਾ ਲਾ ਕੇ ਤੇ ਮੈਨੂੰ ਛਿੱਤਰ ਪਾਉਣ ਤੱਕ ਜਾਂਦੀ ਹੁੰਦੀ ਸੀਗੀ। ਉਹ ਤੇ ਮੇਰੀ ਕਿਸਮਤ ਚੰਗੀ ਮੈਂ ਬਚ ਜਾਂਦੀ ਸੀਗੀ। ਤੇ ਹੁਣ ਕਰ ਗੱਲ, ਹੁਣ ਆਈ ਆ ਨਾ ਮੇਰੀ ਦਾੜ ਥੱਲੇ, ਹੁਣ ਦੱਸ।
ਚੱਲ ਕੋਈ ਨਹੀਂ, ਮੰਜੀਆਂ ਪਾਉਣ ਨੇੜੇ ਹੀ ਹੁੰਦੀ ਆ। ਅਜੇ ਤਾਂ ਰੱਬ ਦਾ ਸ਼ੁਕਰ ਮਨਾ ਵੀ ਤੈਨੂੰ ਨਹੁੰ ਚੰਗੀ ਮਿਲ ਗਈ ਆ।
ਨੀ ਮੈਨੂੰ
ਜੇ ਕਿਤੇ ਤੈਨੂੰ ਵੀ ਨਹੁੰ ਉਹੋ ਜਿਹੀ ਮਿਲ ਜਾਂਦੀ ਨਾ, ਤੇਰੇ ਮੂੰਹ ਚੋਂ ਬੁਰਕੀਆਂ ਖਿੱਚਦੀ, ਫੇਰ ਤੈਨੂੰ ਪਤਾ ਲੱਗਦਾ।
ਤੇਰਾ ਵੱਸ ਨਹੀਂ ਚੱਲਦਾ, ਤੂੰ ਉਹਨੂੰ ਉਹੋ ਜਿਹੀ ਕਰਕੇ ਜਾਵੇਂ। ਉਹ ਵੀ ਤੇਰੇ ਪਿੱਛੇ ਪਿੱਛੇ ਫਿਰਦੀ ਆ, ਕੀ ਪਤਾ ਤੂੰ ਕੀ ਮਤਾਂ ਦਿੰਨੀ ਉਹਨੂੰ। ਉਹ ਕਰਕੇ ਦੱਸੇ, ਵੇਖੀ ਸਹੀ ਉਹਦਾ ਹਾਲ ਕੀ ਕਰਨੀ ਆ, ਕਮਾਉਣੀ ਕਿੱਦਾਂ ਉਹਨੂੰ ਮੈਂ।
ਬਸ ਤੈਨੂੰ ਹਾਲ ਹੀ ਕਰਨੇ ਆਉਂਦੇ ਆ, ਪਿਆਰ ਤੇ ਕਿਸੇ ਨਾਲ ਕਰਨਾ ਆਉਂਦਾ ਹੀ ਨਹੀਂ, ਤੇ ਨਾ ਕਿਸੇ ਨਾਲ ਪਿਆਰ ਨਾਲ ਗੱਲ ਹੀ ਕਰਨੀ ਆਉਂਦੀ ਆ।
ਨੀ ਜਾ, ਸਾਰਾ ਪਿਆਰ ਤੇ ਤੇਰੇ ਕੋਲ ਹੈ ਆ, ਮੇਰੇ ਨਾਲ ਸਿਰ ਨਾ ਖਾ। ਤੇ ਸਵੇਰੇ ਟਾਈਮ ਨਾਲ ਕੱਪੜੇ ਪਾ ਕੇ ਨਾ ਤੇ ਨਿਕਲ ਜੀ, ਮੈਨੂੰ ਕਹਿਣਾ ਨਾ ਪਏ ਬਾਰ-ਬਾਰ। ਆ ਤੇਰਾ ਬੂਥਾ ਮੈਨੂੰ ਮਾਸਾ ਨੀ ਚੰਗਾ ਲੱਗਦਾ ਜਿੱਥੋਂ ਤੱਕ ਗੱਲਾਂ ਹੋ ਗਈਆਂ ਵਾ, ਲੱਗੇ ਸਮਝ? ਔਰ ਨਾਲੇ ਜਿਹੜੇ ਤੇਰੇ ਭਾਂਡੇ ਆ ਨਾ, ਤੇਰਾ ਗਿਫਟ ਲਿਆ ਕੇ ਦਿੱਤਾ ਭਰਾ ਨੇ, ਉਹ ਵੀ ਆਪਣਾ ਚੁੱਕ ਕੇ ਲੈ ਜੀ, ਮੈਨੂੰ ਚੇਤਾ ਭੁੱਲ ਗਿਆ ਫੜਾਉਣ ਦਾ।
ਨਹੀਂ ਨਾ ਚੰਗਾ ਲੱਗਦਾ।
ਜਾ ਵੜ ਜਾ ਅੰਦਰ ਹੁਣ।
ਮੈਨੂੰ ਵੀ ਆਪਣਾ ਬੂਥਾ ਵਿਖਾਲਾ ਦਾ ਤੈਨੂੰ ਸ਼ੌਂਕ ਨਹੀਂ ਚੜਿਆ ਕੋਈ। ਮੈਂ ਆਪਣੇ ਭਰਾ ਵਾਸਤੇ ਆਉਣੀ ਆ, ਆਪਣੇ ਭਤੀਜਿਆਂ ਵਾਸਤੇ ਆਉਣੀ ਆ, ਠੀਕ ਆ ਨਾ?
ਹੂੰ।
ਬਹੁਤੀਆਂ ਗੱਲਾਂ ਨਾ ਕਰ ਮੈਨੂੰ, ਮੇਰੀ ਜ਼ੁਬਾਨ ਨਾ ਖਲਾਵੀਂ। ਇਹ ਨਾ ਹੋਵੇ ਮੈਂ ਸਭ ਕੁਝ ਰੋ ਕੇ ਆਪਣੇ ਭਰਾ ਨੂੰ ਦੱਸਦਾ।
ਉਹਨਾਂ ਨੂੰ ਨਾ ਤੂੰ ਦੱਸ ਭਰਾ ਨੂੰ ਦੱਸ, ਜੇ ਇਹ ਤਰ੍ਹਾਂ ਹੁੱਕਾ ਪਾਣਾ ਨਾ ਬੰਦ ਕੀਤਾ ਤੇ ਮੇਰਾ ਨਾਮ ਵਟਾ ਦੀ ਫਿਰ। ਜੇ ਤੂੰ ਭਰਾ ਭਤੀਜੇ ਦਾ ਮਿੰਟ ਮਿੰਟ ਤੇ ਰਾਗ ਲਾਪਣ ਡਈ ਆ, ਨਿਕਲ ਜਾ ਇੱਥੋਂ ਜਾ ਕੇ ਅੰਦਰ ਦਫਾ ਹੋ ਜਾ ਹੁਣ, ਮੱਥਾ ਨਾ ਲੱਗੀ ਮੇਰੇ ਜਦੋਂ ਤੱਕ ਹੈਗੀ ਇੱਥੇ।
ਐਦਾਂ ਦਾ ਵੀ ਨੀਚ ਬੰਦਾ ਕੋਈ ਹੁੰਦਾ ਵਾ, ਘਰੋਂ ਕੱਢਣ ਤੱਕ ਜਾਂਦੀ ਆ ਮੈਨੂੰ। ਮੈਂ ਵੀ ਇਹ ਘਰ ਦੀ ਧੀ ਆ, ਮੈਂ ਕੀ ਪਾਪ ਕੀਤੇ ਆ? ਜੇ ਤੂੰ ਮੇਰੀ ਮਾਂ ਨਾਲ ਮਾੜੇ ਵਤੀਰੇ ਕਰਦੀ ਰਹੀ ਆ ਤੇ ਮੈਂ ਕੀ ਕਰਦੀ, ਤੈਨੂੰ ਹਾਰ ਪਾਉਂਦੀ ਤੇਰੇ ਗਲ ਵਿੱਚ। ਉਦੋਂ ਤੇ ਮਾਂ ਦੇ ਕਰਕੇ ਮੈਨੂੰ ਗੱਲਾਂ ਕਰਨੀਆਂ ਹੀ ਪੈਣੀਆਂ ਸੀ ਨਾ, ਹੁਣ ਉਹ ਕਸਰਾਂ ਮੇਰੇ ਚ ਕੱਢਣ ਡਈ ਆ। ਕੋਈ ਗੱਲ ਨਹੀਂ, ਮਰਦੇ ਦਮ ਤੱਕ ਮੈਂ ਨਹੀਂ ਛੱਡਦੀ ਆਪਣੇ ਪੇਕੇ, ਏਦਾਂ ਹੀ ਆਉਂਗੀ ਇੱਥੇ ਮੈਂ, ਤੂੰ ਜੋ ਮਰਜ਼ੀ ਕਰ ਲਾ।
ਹਾਏ, ਮੰਮੀ ਕਿੱਦਾਂ ਬੋਲਣ ਡੇ ਆ ਭੂਆ ਨੂੰ? ਹੋਇਆ ਕੀ ਆ? ਮੈਂ ਤੇ ਮੰਮੀ ਦਾ ਅੱਜ ਅਸਲੀ ਰੂਪ ਵੇਖਿਆ ਵਾ। ਮੰਮੀ ਤੇ ਡੈਡੀ ਸਾਹਮਣੇ ਕੁਛ, ਸਾਡੇ ਸਾਹਮਣੇ ਕੁਛ, ਤੇ ਮੰਮੀ ਏਦਾਂ ਬੋਲਣ ਕਿਉਂ ਡੇ ਆ? ਮੈਨੂੰ ਤੇ ਸਮਝ ਨਹੀਂ ਆਉਣ ਡਈ। ਹਾਏ, ਮੰਮੀ ਏਦਾਂ ਕਿਉਂ ਕਰਨ ਡੇ ਆ ਭੂਆ ਦੇ ਨਾਲ? ਮੰਮੀ ਦੇ ਦੋ ਰੂਪ ਆ, ਮੰਮੀ ਕਦੀ ਚੰਗੇ ਬਣ ਜਾਂਦੇ ਆ ਤੇ ਕਦੀ ਆਹ ਕੰਮ ਕਰਦੇ ਆ। ਜੇ ਭੂਆ ਜੀ ਆ ਹੀ ਗਏ ਆ ਤੇ ਮੰਮੀ ਨੂੰ ਏਦਾਂ ਕੀ ਲੋੜ ਸੀ ਉਹਨਾਂ ਨਾਲ ਬੋਲਣ ਦੀ? ਮੈਂ ਭੂਆ ਜੀ ਨੂੰ ਪੁੱਛਦੀ ਆ ਜਾ ਕੇ ਕੀ ਗੱਲ ਹੋਈ ਆ। ਭੂਆ ਜੀ, ਕੀ ਗੱਲ ਹੋ ਗਈ ਤੁਹਾਨੂੰ?
ਨਹੀਂ ਪੁੱਤ, ਕੋਈ ਗੱਲ ਨੀ ਗੀ। ਕੀ ਕਰਨ ਡਈ ਸੀ ਤੂੰ?
ਮੈਂ ਤੇ ਕੁਛ ਨਹੀਂ ਕਰਦੀ, ਪੰਥ ਨੂੰ ਪੜਾਉਣ ਡਈ ਸੀ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣੋ, ਤੁਹਾਨੂੰ ਮੰਮੀ ਏਦਾਂ ਕਿਉਂ ਬੋਲਣ ਡਈ ਸੀ?
ਨੀ ਦਲਜੀਤ, ਛੱਡ ਪਰੇ, ਉਹਦਾ ਸੁਭਾਅ ਹੀ ਇਦਾਂ ਦਾ ਵਾ, ਤੈਨੂੰ ਪਤਾ ਤਾਂ ਹੈ ਹੀ ਆ ਨਾ।
ਭੂਆ ਜੀ, ਮੈਂ ਮੰਨਿਆ ਸੁਭਾਅ ਏਦਾਂ, ਪਰ ਮੰਮੀ ਏਦਾਂ ਤੇ ਕਦੀ ਨਹੀਂ ਬੋਲੇ ਹੈਗੇ।
ਚੱਲ ਕੋਈ ਨਹੀਂ, ਮੈਂ ਨਹੀਂ ਗੁੱਸਾ ਕਰਦੀ ਇਹਦੀਆਂ ਗੱਲਾਂ ਦਾ। ਹੁਣ ਵੇਖਾਂ ਤੂੰ ਕਿੰਨੀ ਚੰਗੀ ਆ, ਸਨੀ ਕਿੰਨਾ ਚੰਗਾ ਵਾ।
ਤੁਸੀਂ ਗੱਲ ਨਾ ਪਲਟੋ, ਤੁਸੀਂ ਦੱਸੋ ਗੱਲ ਕੀ ਆ?
ਲੈ ਪੁੱਤ, ਮੈਂ ਕੀ ਗੱਲ ਦੱਸਾਂ ਤੈਨੂੰ? ਮੈਂ ਕੋਈ ਗੱਲ ਹੋਵੇ ਤੇ ਦੱਸਾਂ।
ਭੂਆ ਜੀ, ਕੋਈ ਗੱਲ ਹੋਈ ਹੋਊਗੀ ਤੇ ਮੰਮੀ ਏਦਾਂ ਬੋਲਣ ਡੇ ਆ।
ਚੱਲ ਕੋਈ ਗੱਲ ਨਹੀਂ, ਐਵੇਂ ਨਿੱਕੀ ਨਿੱਕੀ ਗੱਲ ਦਾ ਗੁੱਸਾ ਕਰ ਲੈਂਦੀ, ਸ਼ਦੈਣ ਵਾ। ਕੋਈ ਗੱਲ ਨਹੀਂ ਪੁੱਤ, ਏਦਾਂ ਕਰ, ਤੂੰ ਚਾਹ ਦਾ ਕੱਪ ਬਣਾ ਕੇ ਦੇ ਮੈਨੂੰ, ਮੇਰੇ ਸਿਰ ਪੀੜ ਬੜੀ ਹੋਣ।
ਉਹ ਤੇ ਮੈਂ ਬਣਾ ਦੂੰਗੀ ਭੂਆ ਜੀ, ਪਰ ਮੈਨੂੰ ਕੋਈ ਗੱਲ ਹਜਮ ਜੀ ਨਹੀਂ ਹੋਣ ਦੀ। ਗੱਲ ਤੇ ਕੋਈ ਹੈਗੀ ਆ, ਪਰ ਤੁਸੀਂ ਦੱਸਣ ਨਹੀਂ ਦੇ।
ਤੂੰ ਵੀ ਨਾ ਜਾਣ ਕੇ ਜਿੱਦੀ ਪੈ ਗਈ ਆ।
ਜਿੱਦੀ ਕਿਉਂ ਪੈ ਗਈ ਭੂਆ ਜੀ? ਮੈਂ ਤੇ ਮੰਮੀ ਨੂੰ ਕਦੀ ਨਹੀਂ ਏਦਾਂ ਵੇਖਿਆ ਕਿਸੇ ਨਾਲ ਬੋਲਦੇ ਜਿੱਦਾਂ ਤੁਹਾਡੇ ਨਾਲ ਬੋਲਣ ਦੇ ਸੀ।
ਨਹੀਂ ਨਹੀਂ, ਕੋਈ ਗੱਲ ਨੀ ਗੀ, ਓਦਾਂ ਹੀ ਮਾੜੀ ਮੋਟੀ ਪੁਰਾਣੀ ਕਿਸੇ ਗੱਲ ਤੋਂ ਡਈ ਸੀ।
ਮੈਨੂੰ ਲੱਗਦਾ ਮੈਨੂੰ ਡੈਡੀ ਨੂੰ ਦੱਸਣਾ ਹੀ ਪੈਣਾ ਵਾ।
ਉਹ ਨਹੀਂ ਨਹੀਂ ਪੁੱਤ, ਐਵੇਂ ਨਾ ਆਪਣੇ ਡੈਡੀ ਨੂੰ ਦੱਸੀ, ਤੈਨੂੰ ਪਤਾ ਉਹ ਗੁੱਸੇ ਵਾਲਾ ਬੜਾ ਵਾ, ਤੇ ਨਾਲੇ ਮੇਰੇ ਨਾਲ ਪਤਾ ਕਿੰਨਾ ਕਰਦਾ, ਜੇ ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਉਹ ਮੇਰੇ ਸਾਹਮਣੇ ਇਹਨੂੰ ਤੌਣੀ ਲਾ ਦੇਣੀ ਹੈ, ਤੇ ਫਿਰ ਇਹਨੇ ਕਹਿਣਾ ਵੀ ਮੇਰੀ।
ਫਿਰ ਤੁਸੀਂ ਦੱਸਦੇ ਕਿਉਂ ਨਹੀਂ?
ਉਹ ਨਹੀਂ ਪੁੱਤ, ਜਾ ਤੂੰ ਚਾਹ ਬਣਾ ਕੱਪ, ਕੁਛ ਨੀ ਗਾ ਹੋਇਆ।
ਚਾਹ ਤੇ ਮੈਂ ਬਣਾ ਲਿਆਉਂਦੀ ਆ, ਪਰ ਗੱਲ ਪੁੱਛ ਕੇ ਮੈਂ ਵੀ ਤੁਹਾਡੇ ਕੋਲ ਰਹਿਣੀ ਆ।
ਧੀਏ, ਤੈਨੂੰ ਮੈਂ ਕੀ ਦੱਸਾਂ ਕਿ ਤੇਰੀ ਮਾਂ ਕਿੰਨੀ ਕਪੱਤੀ ਆ। ਅਜੇ ਤੇ ਪੁੱਤ ਤੂੰ ਚੰਗੀ ਆ, ਤੇਰੇ ਨਾਲ ਚੰਗੀ ਰਵੇ ਤਾਂ ਹੀ ਆ ਨਾ। ਜਿੱਦਣ ਕਿਤੇ ਤੇਰੇ ਪੇਸ਼ ਪੈ ਗਈ ਨਾ, ਤੈਨੂੰ ਫੇਰ ਪਤਾ ਲੱਗਣਾ ਵਾ ਵੀ ਇਹ ਕਿੱਦਾਂ ਦੀ ਆ।